ਭਾਜਪਾ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਪੰਜਾਬ ਵਿਧਾਨ ਸਭਾ ਵਿੱਚ ਅੱਜ ਲਿਆਂਦੇ ਗਏ ਪਵਿੱਤਰ ਧਾਰਮਿਕ ਗ੍ਰੰਥਾਂ ਵਿਰੁੱਧ ਅਪਰਾਧ ਰੋਕਥਾਮ ਬਿੱਲ ਨੂੰ ਦੇਰ ਨਾਲ ਚੁੱਕਿਆ ਇੱਕ ਕਦਮ ਦੱਸਿਆ ਹੈ। ਅਸ਼ਵਨੀ ਸ਼ਰਮਾ ਨੇ ਕਿਹਾ ਕਿ ਇਸ ਨੂੰ ਲਿਆਉਣ ਦਾ ਸਮਾਂ ਕਈ ਸਵਾਲ ਖੜ੍ਹੇ ਕਰਦਾ ਹੈ।
ਚਰਚਾ ਹੀ ਕਰਾਂਗੇ। ਕਿਹਦੀ ਕਿਹਦੀ ਚਰਚਾ ਕਰਨਗੇ? ਅਰੇ, ਇਹ ਜਿਹੜੇ ਬਿੱਲ ਹੁੰਦੇ ਨੇ, ਇਹਦੇ ਤੋਂ ਹੀ ਪਤਾ ਲੱਗਦਾ ਕਿ ਇਹਨਾਂ ਦੀ ਨੀਅਤ ਨਹੀਂ ਹੈ। ਇਸ ਕਿਤਨਾ ਸੰਵੇਦਨਸ਼ੀਲ ਮਾਮਲਾ, ਉਹਦੀ ਪਰਿਭਾਸ਼ਾ ਜਿਹੜੀ ਜਿਹੜੀ ਬਣੀ ਹੈ, ਕਿਆ ਉਹਦੇ 'ਚ ਕਿਤਨੇ ਧਾਰਮਿਕ, ਮੈਂ ਤੇ ਗਿਆਤਾ ਨਹੀਂ ਹੈ ਨਾ, ਹਿੰਦੁਸਤਾਨ ਅਲੱਗ-ਅਲੱਗ ਧਰਮਾਂ ਦਾ ਦੇਸ਼ ਹੈ, ਕਿਤਨੇ ਅਲੱਗ-ਅਲੱਗ ਧਰਮਾਂ ਦੇ ਗੁਰੂਆਂ ਨੂੰ, ਉਹਨਾਂ ਦੇ ਜਿਹੜੇ ਮੁਖੀਆਂ ਨੇ, ਉਹਨਾਂ ਨਾਲ ਚਰਚਾ ਹੋਈ ਹੈ? ਅਰੇ, ਕੋਈ ਇਹ ਉਹ ਥੋੜਾ ਕਿ ਜਿਸਲੇ ਮਰਜ਼ੀ ਜੋ ਮਰਜ਼ੀ ਕਰ ਦੋ। ਧਰਮ ਨਾਲ ਜੁੜੇ ਹੋਏ ਮਾਮਲੇ ਨੇ ਔਰ ਉਹਨਾਂ 'ਚ ਬਾਕੀਆਂ ਦੀ ਕਿਆ ਧਰਮ ਗੁਰੂਆਂ ਦੀ ਰਾਏ ਲਈ ਹੈ, ਸੰਪਰਦਾਇਆਂ ਦੀ ਰਾਏ ਲਈ ਹੈ ਕਿ ਕੀ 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 ਚੀਜ਼ਾਂ ਬੇਅਦਬੀ ਚ ਆਉਂਦੀਆਂ, ਕੀ ਕੀ ਨਹੀਂ ਆਉਂਦੀਆਂ? ਇਸ ਕਰਕੇ ਇਹ ਸਰਕਾਰ ਬਿਲਕੁਲ ਗੰਭੀਰ ਨਹੀਂ ਹੈ।